ਬਹੁਤ ਪੁਰਾਣੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸਕੂਲ ਹੁੰਦਾ ਸੀ। ਉਸ ਸਕੂਲ ਵਿੱਚ ਇੱਕ ਲੜਕਾ ਪੜ੍ਹਦਾ ਸੀ। ਉਹ ਹਮੇਸ਼ਾ ਕਲਾਸ ਦੇ ਪਿਛਲੇ ਬੈਂਚ 'ਤੇ ਬੈਠਦਾ। ਉਸ ਦੇ ਕੱਪੜੇ ਭਾਵੇਂ ਪੁਰਾਣੇ ਸਨ, ਪਰ ਸਾਫ਼ ਸੁਥਰੇ ਹੁੰਦੇ ਸੀ। ਲੜਕੇ ਦਾ ਪਿਤਾ ਇੱਕ ਕਿਸਾਨ ਸੀ। ਉਹਨਾਂ ਦੀ ਇੱਕ ਛੋਟੀ ਜਿਹੀ ਜ਼ਮੀਨ ਸੀ, ਜਿਸ 'ਤੇ ਉਹ ਬਹੁਤ ਮਿਹਨਤ ਕਰਦੇ ਸਨ। ਪੜ੍ਹਾਈ ਵਿੱਚ ਲੜਕਾ ਕਮਜ਼ੋਰ ਸੀ। ਗਿਣਤ ਦੇ ਸਵਾਲ ਉਸਨੂੰ ਸਮਝ ਨਹੀਂ ਆਉਂਦੇ ਸੀ ਤੇ ਅੰਗਰੇਜ਼ੀ ਦੇ ਸ਼ਬਦ ਉਸਦੇ ਲਈ ਬਿਲਕੁਲ ਅਣਜਾਣ ਸਨ। ਇੱਕ ਦਿਨ ਸਕੂਲ ਵਿੱਚ ਡਾਇਗਰਾਮ ਦਾ ਮੁਕਾਬਲਾ ਰੱਖਿਆ ਗਿਆ। ਵਿਸ਼ਾ ਸੀ ਤੁਹਾਡਾ ਭਵਿੱਖ। ਸਾਰੇ ਬੱਚਿਆਂ ਨੇ ਡਾਕਟਰ, ਇੰਜੀਨੀਅਰ ਤੇ ਪਾਇਲਟ ਦੇ ਡਾਇਗਰਾਮ ਬਣਾਏ, ਪਰ ਲੜਕੇ ਨੇ ਕਾਗਜ਼ ਦੀ ਮਦਦ ਨਾਲ ਬਹੁਤ ਸੁੰਦਰ ਖੇਤ ਬਣਾਇਆ। ਕਣਕ ਤੇ ਖੇਤ ਬਿਲਕੁਲ ਸੋਨੇ ਵਰਗੇ ਲੱਗਦੇ ਸਨ। ਨਾਲ ਹੀ ਇੱਕ ਛੋਟਾ ਜਿਹਾ ਟਰੈਕਟਰ ਤੇ ਆਸਮਾਨ ਵਿੱਚ ਚਮਕਦਾ ਸੂਰਜ ਵੀ ਬਣਾਇਆ। ਜਦੋਂ ਉਹਨਾਂ ਦੇ ਦੋਸਤਾਂ ਨੇ ਇਹ ਚਿੱਤਰ ਦੇਖਿਆ ਤਾਂ ਉਹ ਹੱਸਣ ਲੱਗੇ ਤੇ ਕਹਿਣ ਲੱਗੇ, ਇਹ ਤਾਂ ਬਸ ਕਿਸਾਨ ਹੈ, ਇਹ ਕੋਈ ਭਵਿੱਖ ਨਹੀਂ, ਇਹ ਤਾਂ ਤੇਰਾ ਅੱਜ ਦਾ ਕੰਮ ਹੈ, ਉਹਨਾਂ ਵਿੱਚੋਂ ਇੱਕ ਨੇ ਕਿਹਾ। ਲੜਕੇ ਦਾ ਦਿਲ ਟੁੱਟ ਗਿਆ, ਪਰ ਉਸਦੇ ਅਧਿਆਪਕ ਨੇ ਉਸਨੂੰ ਹੌਸਲਾ ਦਿੱਤਾ। ਉਹਨਾਂ ਨੇ ਲੜਕੇ ਦੀ ਪਿੱਠ ਥਾਪੀ, ਬੇਟਾ, ਤੇਰਾ ਚਿੱਤਰ ਸਭ ਤੋਂ ਸੱਚਾ ਹੈ। ਇਸ ਮਿੱਟੀ ਵਿੱਚ ਹੀ ਤਾਂ ਅਸਲ ਚਾਨਣਾ ਲੁਕਿਆ ਹੋਇਆ ਹੈ। ਸਮਾਂ ਬੀਤ ਗਿਆ, ਪਰ ਲੜਕੇ ਨੇ ਪੜ੍ਹਾਈ ਜਾਰੀ ਰੱਖੀ। ਪਰ ਉਸਦਾ ਮਨ ਹਮੇਸ਼ਾ ਖੇਤੀਬਾੜੀ ਦੇ ਕੰਮਾਂ ਵਿੱਚ ਲੱਗਿਆ ਰਹਿੰਦਾ। ਜਦੋਂ ਉਸਦੇ ਪਿਤਾ ਜੀ ਬਿਮਾਰ ਪੈ ਗਏ ਤਾਂ ਲੜਕੇ ਨੇ ਪੂਰੇ ਦਿਨ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਬਹੁਤ ਮਿਹਨਤ ਕਰਦਾ ਸੀ। ਉਸਨੇ ਦੇਖਿਆ ਕਿ ਪੁਰਾਣੇ ਤਰੀਕੇ ਨਾਲ ਖੇਤੀ ਕਰਨ ਨਾਲ ਫਸਲ ਘੱਟ ਹੁੰਦੀ ਹੈ। ਇੱਕ ਦਿਨ ਉਹ ਪਿੰਡ ਦੇ ਇੰਟਰਨੈਸ਼ਨਲ ਸੈਂਟਰ ਵਿੱਚ ਗਿਆ ਤੇ ਆਧੁਨਿਕ ਖੇਤੀ ਬਾਰੇ ਖੋਜ ਕਰਨ ਲੱਗਾ। ਉਸਨੇ ਜੈਵਿਕ ਖਾਦਾਂ ਤੇ ਨਵੀਂ ਕਿਸਮ ਦੇ ਬੀਜ ਬਾਰੇ ਪੜ੍ਹਿਆ। ਫਿਰ ਉਸਨੇ ਇੱਕ ਛੋਟਾ ਜਿਹਾ ਕਰਜ਼ਾ ਲਿਆ ਅਤੇ ਆਪਣੇ ਖੇਤ ਦੇ ਇੱਕ ਹਿੱਸੇ 'ਤੇ ਇਹ ਨਵੇਂ ਤਰੀਕਾ ਅਜ਼ਮਾਇਆ। ਸ਼ੁਰੂ ਵਿੱਚ ਬਹੁਤ ਮੁਸ਼ਕਲ ਆਈ। ਪਿੰਡ ਵਾਲੇ ਉਸਨੂੰ ਤਾਅਨੇ ਮਾਰਦੇ ਸਨ, ਇਹ ਨੌਜਵਾਨ ਹੁਣ ਸ਼ਹਿਰ ਵਰਗਾ ਬਣਨਾ ਚਾਹੁੰਦਾ ਹੈ। ਪਰ ਲੜਕੇ ਨੇ ਹਿੰਮਤ ਨਹੀਂ ਹਾਰੀ। ਅਗਲੇ ਸਾਲ ਉਸਦੀ ਛੋਟੀ ਜਿਹੀ ਜ਼ਮੀਨ 'ਤੇ ਪੂਰੇ ਪਿੰਡ ਨਾਲੋਂ ਜ਼ਿਆਦਾ ਤੇ ਵਧੀਆ ਕਣਕ ਹੋਈ। ਉਸਦੀ ਫਸਲ ਸਭ ਤੋਂ ਸੰਘਣੀ ਤੇ ਤੰਦਰੁਸਤ ਸੀ। ਹੌਲੀ-ਹੌਲੀ ਪਿੰਡ ਦੇ ਬਾਕੀ ਕਿਸਾਨ ਵੀ ਉਸਦੇ ਕੋਲ ਸਲਾਹ ਲੈਣ ਆਉਣ ਲੱਗੇ। ਲੜਕੇ ਨੇ ਇੱਕ ਛੋਟੀ ਜਿਹੀ ਸੁਸਾਇਟੀ ਬਣਾਈ, ਜਿੱਥੇ ਕਿਸਾਨ ਆਪਸ ਵਿੱਚ ਜ਼ਮੀਨ, ਟਰੈਕਟਰ ਤੇ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀਆਂ ਸਾਂਝੀਆਂ ਕਰ ਸਕਦੇ ਸਨ। ਕੁਝ ਸਾਲ ਵਿੱਚ ਹੀ ਲੜਕਾ ਆਪਣੇ ਇਲਾਕੇ ਵਿੱਚ ਕਿਸਾਨ ਵਜੋਂ ਮਸ਼ਹੂਰ ਹੋ ਗਿਆ। ਉਸਨੇ ਨਾ ਸਿਰਫ ਆਪਣੇ ਪਰਿਵਾਰ ਦੀ ਕਿਸਮਤ ਬਦਲੀ, ਬਲਕਿ ਪੂਰੇ ਪਿੰਡ ਦੀ ਤਸਵੀਰ ਬਦਲ ਦਿੱਤੀ। ਇਹ ਕਹਾਣੀ ਤੋਂ ਸਾਨੂੰ ਤਿੰਨ ਖਾਸ ਗੱਲਾਂ ਸਿੱਖਣ ਨੂੰ ਮਿਲਦੀਆਂ ਹਨ। ਆਪਣੀਆਂ ਜੜ੍ਹਾਂ ਨਾਲ ਜੁੜੇ ਰਹੋ। ਸਫਲਤਾ ਦਾ ਰਾਹ ਹਮੇਸ਼ਾ ਦੂਜਿਆਂ ਦੀ ਨਕਲ ਕਰਕੇ ਨਹੀਂ ਮਿਲਦਾ, ਬਲਕਿ ਆਪਣੀ ਕਾਮਯਾਬੀ ਤੇ ਵਿਰਾਸਤ ਨੂੰ ਪਛਾਣਨ ਵਿੱਚ ਹੈ। ਲੜਕੇ ਨੇ ਆਪਣੀ ਕਮਜ਼ੋਰੀ ਨੂੰ ਹੀ ਆਪਣੀ ਸਭ ਤੋਂ ਵੱਡੀ ਤਾਕਤ ਬਣਾ ਲਈ। ਦੂਜੀ ਸਿੱਖਿਆ ਇਹ ਮਿਲਦੀ ਹੈ, ਮਿਹਨਤ ਤੇ ਸਿੱਖਣ ਤੇ ਯਕੀਨ ਰੱਖੋ। ਕਾਮਯਾਬੀ ਲਈ ਕਿਸੇ ਚਮਤਕਾਰੀ ਦੀ ਉਡੀਕ ਨਹੀਂ ਕਰਨੀ ਚਾਹੀਦੀ। ਲਗਾਤਾਰ ਮਿਹਨਤ ਤੇ ਨਵੀਆਂ ਚੀਜ਼ਾਂ ਸਿੱਖਣ ਦੀ ਇੱਛਾ ਹੀ ਹਾਲਾਤ ਬਦਲ ਸਕਦੇ ਹੈ। ਤੀਜੀ ਸਿੱਖਿਆ ਇਹ ਮਿਲਦੀ ਹੈ, ਦੁਨੀਆ ਵਿੱਚ ਬਹੁਤ ਲੋਕ ਤੁਹਾਨੂੰ ਨੀਵਾਂ ਦਿਖਾਉਣਗੇ, ਪਰ ਜ਼ਰੂਰਤ ਇਹ ਹੈ ਕਿ ਉਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੇ ਆਪਣੇ ਟੀਚੇ ਤੇ ਫੋਕਸ ਕਰੋ। ਲੜਕੇ ਨੇ ਹੱਸਣ ਵਾਲਿਆਂ ਦੀ ਬਜਾਏ ਆਪਣੇ ਸੁਪਨਿਆਂ ਤੇ ਭਰੋਸਾ ਕੀਤਾ। ਅੰਤ ਵਿੱਚ ਉਹੀ ਲੋਕ ਉਸਦੇ ਕੋਲ ਮਦਦ ਮੰਗਣ ਆਏ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰੋ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।